ਜੋ ਦੇਖਿਆ ਰਾਜੂ, ਬਸ ਮਿੰਟੋ ਮਿੰਟ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ।
ਲੋ ਜਾ ਇੱਕ ਮਿੰਟ।
ਸਾਰੇ ਵੀਰ ਜਿਹੜੇ ਭਰਾ ਚੈਨਲ ਤੇ ਜੁੜੇ ਆ, ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਅੱਗੇ ਨੂੰ ਬੋਲੀ।
ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 7-8 ਨਗ ਦਿਖਾਉਣੇ ਆ ਆਪਾਂ, ਬਿਲਕੁਲ ਤਿੰਨ ਝੋਟੀਆਂ ਤੇ ਚਾਰ ਵਹਿੜਾਂ ਦਿਖਾਵਾਂਗੇ।
ਸਾਰੇ ਵੀਰ ਭਰਾਵਾਂ ਦਾ ਮਹਿਤਾਬ ਡੇਅਰੀ ਦਾ।
ਤੇ ਆਪਾਂ ਪਹੁੰਚੇ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆਂ ਭਾਈ ਹੋਣਾ ਨਾਲ ਗੱਲਬਾਤ।
ਐਨੋ ਜੇ ਪਤਾ ਇੱਧਰ ਲੋ ਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੱਗੇ ਭਾਈ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਭਾਜੀ, ਵਧੀਆ।
ਤੇ ਵਧਾਈਆਂ ਹੋਣ ਮਨਜੋਤ ਵੀਰ, ਜਨਮ ਦਿਨ ਵੀਰ ਦਾ ਅੱਜ।
ਤੁਹਾਨੂੰ ਵਧਾਈਆਂ। ਹਾਂਜੀ, ਜਿਹੜੇ ਵੀ ਸਾਡੇ ਚੈਨਲ ਨਾਲ ਜੁੜੇ ਆ, ਸਾਡੀ ਵੀਡੀਓ ਵੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਦਿਲੋਂ। ਵੀਰ ਦਾ ਅੱਜ ਜਨਮ ਦਿਨ ਜੇ, ਵੀਰ ਸਾਰੇ ਭਰਾ ਕਮੈਂਟਾਂ ਵਿੱਚ ਜ਼ਰੂਰ ਅੱਜ ਵਧਾਈ ਦਿਓ ਵੀਰ ਨੂੰ।
ਹਾਂਜੀ ਹਾਂਜੀ, ਬਿਲਕੁਲ ਭਾਜੀ। ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ।
ਠੀਕ ਹੈ ਜੀ, ਫੋਨ ਨੰਬਰ ਭਾਜੀ ਬੋਲ ਦਿਓ।
ਇਹ 9041796783 ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ।
ਹਾਂਜੀ ਹਾਂਜੀ ਭਾਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ?
ਵੀਰ ਜੀ, ਇਹ ਪਹਿਲਾ ਹੀ ਸੂਆ ਝੋਟੀ ਸੂਈ ਜੇ ਤੇ 10 ਕਿਲੋ ਇਹਦੇ ਥੱਲੇ ਦੁੱਧ ਜੇ ਲੀਟਰ ਵਾਲਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ
ਲਓ ਬਾਈ ਜੀ, ਚੰਗੇ ਕੱਦ ਕਾਠ ਵਾਲੀ ਆ ਤੇ ਜੈਡ ਬਲੈਕ ਵਿੱਚ ਆ ਗਈ ਆ ਤੇ ਹਰਿਆਣੇ ਦੀ ਝੋਟੀ ਆ।
ਪੂਰੀ ਵੱਡੀ ਝੋਟੀ ਹੈ ਭਾਜੀ।
ਤੇ ਖੋਲੋ ਵੀਰ ਜੀ ਫਿਰ।
ਰਾਜੂ ਭਾਜੀ ਖੋਲੋ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਕੱਦ ਕਾਠ, ਸਿੰਗਲ ਹੱਡੀ ਦੀ ਆ ਗਈ ਝੋਟੀ।
ਥਣ ਭਾਂਡਾ ਵੇਖੋ ਝੋਟੀ ਦਾ ਭਾਜੀ।
ਕਰੋ ਚੈੱਕ ਤੇ ਪਿੱਠ ਪੁੜੇ ਦੀ ਵੀ ਚੰਗੀ ਆ ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਕਰ ਸਕਦੇ ਜੇ ਚੈੱਕ ਲਾਗੇ ਤੋਂ। ਤੇ ਕਿੰਨਾ ਕੁ ਚਵਾਈ ਜਾਊਗਾ ਦੁੱਧ ਭਾਜੀ ਇਹ?
ਵੀਰ ਜੀ, 12-13 ਕਿਲੋ ਝੋਟੀ ਦਊਗੀ ਦੁੱਧ।
ਠੀਕ ਆ, ਠੀਕ ਆ। ਲਓ ਬਾਈ ਜੀ, ਕੱਦ ਵਜਨ ਬਹੁਤ ਹੀ ਚੰਗਾ ਵਾ ਤੇ 12-13 ਲੀਟਰ ਬਾਈ ਕਹਿੰਦਾ ਕਿ ਦੁੱਧ ਚਵਾਈ ਜਾਊਗੀ।
ਹਾਂਜੀ
ਤੇ ਇਹਦੇ ਪਿੱਛੇ ਹੈਗਾ ਕੋਈ ਜਵਾਕ?
ਹਾਂਜੀ ਭਾਜੀ, ਇਹ ਕਟਾ ਜੇ।
ਠੀਕ ਹੈ ਜੀ, ਮੇਲ ਕਾਫ ਜੇ ਇਹਦੇ ਪਿੱਛੇ ਵੀਰ ਜੀ, ਤੁਹਾਨੂੰ ਵੀ ਚੈੱਕ ਕਰਾਉਂਦੇ ਆ।
ਹਾਂਜੀ
ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਤੇ ਮੇਲ ਕਾਫ ਹੈ, ਤੁਹਾਨੂੰ ਚੈੱਕ ਕਰਾ ਦਿੰਦੇ। ਕਰੋ ਵੀਰ ਜੀ ਚੈੱਕ ਲਾਗੇ ਤੋਂ। ਥੋੜਾ ਜਿਹਾ ਹਨੇਰਾ ਹੋ ਗਿਆ ਤੇ ਬਾਰਿਸ਼ ਬੂਰਸ਼ ਪੈਂਦੀ ਹੈ ਬਾਹਰ ਤੇ ਭਾਈ ਕਹਿੰਦਾ ਕਿ ਨਹੀਂ ਜਗੀ, ਚੱਲ ਕੋਈ ਨਹੀਂ। ਤੇ ਕੀ ਮੁੱਲ ਭਾਜੀ ਹਰੇ ਦਾ?
ਇਹਦਾ ਮੁੱਲ 95,000 ਜੀ।
ਕਰੀਏ ਜਾਇਜ਼ ਜਿਹਾ ਭਾਜੀ ਫਿਰ?
90,000 ਦੀ ਦੇ ਦਾਂਗੇ।
ਨਹੀਂ, ਕਰ ਦਈਏ ਛੋਟ ਥੋੜੀ ਜਿਹੀ ਹੋਰ। ਹਾਂ ਨਾ ਹੀ ਕਰੀਏ
88,000 ਦੀ ਦੇ ਦੇ।
ਜਾਣ ਦੀ ਯਾਰ।
ਹਾਂਜੀ, ਇਹ ਚੋਂ 200 ਰੁਪਈਆ ਛੋੜ ਹੀ ਹੈ ਭਾਜੀ।
ਠੀਕ ਹੈ, ਠੀਕ ਹੈ। ਲਓ ਭਾਜੀ, 88,000 ਚ 200 ਰੁਪਈਆ ਛੋੜ।
ਹਾਂਜੀ ਵੀਰ, ਬ੍ਰੇਕ ਥੋੜੀ ਜਿਹੀ ਲੱਗਾ ਠਾਂ ਕਰਨ, ਮੈਂ ਤਾਂ ਹੀ ਕਹਿ ਤਾ, ਮੁੜ ਕੇ ਫਿਰ ਗਲਤ ਹੋ ਜਾਂਦਾ ਕੰਮ।
ਠੀਕ ਹੈ, ਚੱਲ ਕੋਈ ਗੱਲ ਨਹੀਂ, ਚਲੋ ਬੱਚਾ ਕੋਈ।
ਹਾਂਜੀ,
ਲਓ ਵੀਰ ਜੀ, 88,000 ਚ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ।
ਵੱਡੀ ਝੋਟੀ ਭਾਜੀ।
ਕਰੋ ਚੈੱਕ ਤੇ ਆ ਜਾਓ ਦੂਜੇ ਨੰਬਰ ਤੇ।
ਹਾਂਜੀ ਹਾਂਜੀ ਭਾਜੀ, ਇਹ ਝੋਟੀ ਮੰਨ ਲਓ ਇਹ ਥੱਲੇ ਲੀਟਰ ਵਾਲਾ 8 ਕਿਲੋ ਦੁੱਧ ਜੇ ਤੇ ਇਹਦਾ ਬੱਚਾ ਮਰ ਗਿਆ, ਇਹ ਬੂਸ਼ੀ ਤੇ ਮਿਲਦੀ ਜੇ, ਹਜੇ ਹੁਣੇ ਹੀ ਆਪਣੇ ਕੋ ਆਈ ਆ।
ਦੱਸਿਓ ਭਾਜੀ ਇਹਦੇ ਬਾਰੇ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਬੂਸ਼ੀ ਤੇ ਮਿਲਦੀ ਆ, ਤੁਹਾਨੂੰ ਚੈੱਕ ਕਰਾ ਦਿੰਦੇ ਆ।
ਹਾਂ, ਤੇ ਉਧਰ ਦੀ ਹਰਿਆਣੇ ਦੀ ਝੋਟੀ, ਬਾਕੀ ਕੱਦ ਵਜਨ ਦਾ ਜੈਡ ਬਲੈਕ ਆ ਵੇਖੋ, ਇੱਕ ਇੱਕ ਕੰਡੀ ਵਾਲੀ ਝੋਟੀ ਜੇ।
ਠੀਕ ਹੈ, ਠੀਕ ਹੈ। ਲਓ ਖੋਲ ਦਿਓ ਭਾਜੀ, ਖੋਲ ਦਿਓ।
ਤੋਰ ਤੋਰ ਰਾਜੂ ਵੀਰ ਜੀ।
ਲਓ ਵੀਰ ਜੀ, ਇਹ ਵੀ ਸਿੰਗਲ ਹੱਡੀ ਦੀ ਆ।
ਹਾਂ, ਵੇਖੋ ਝੋਟੀ ਕਿੱਡੀ ਨਸਲ ਦੀ ਜੇ।
ਕਰੋ ਚੈੱਕ ਬਈ ਪਿੱਠ ਪੁੜੇ ਵੱਲੋਂ ਵੀ ਤੇ ਅਡਰ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ।
ਹੂੰ।
ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਵੀਰ ਜੀ ਵੇਖੋ, ਹੁਣ ਤੇ ਬੂਛੀ ਆ।
ਹਾਂਜੀ।
ਘਰ ਵਾਲੇ ਵੀਰਾਂ ਨੇ ਕਿਹਾ 20 ਦਿਨ ਹੋਏ ਆ, 20 ਤੋਂ 25।
ਅੱਛਾ ਜੀ।
ਆਪਾਂ ਮਹੀਨੇ ਡੇਢ ਦੀ ਕਹਿ ਦਿੰਦੇ ਹਾਂ।
ਠੀਕ ਹੈ।
ਠੀਕ ਆ, ਆਪਾਂ ਨੂੰ ਕੋਈ 10-15 ਦਿਨਾਂ ਦਾ ਨਹੀਂ ਵੱਧ ਘਟਦਾ ਹੈਗਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਭਾਜੀ।
ਉਹ ਨਾ ਮਹੀਨੇ ਡੇਢ ਨਾਲ ਤੋਕੜ ਹੋਣੀ, ਨਾ ਸੱਜਰ ਹੋ ਜਾਣੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ। ਲਓ ਬਾਈ ਜੀ, ਕੋਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ।
ਬਾਕੀ ਠੰਡੀ ਬੜੀ ਝੋਟੀ ਭਾਜੀ।
ਬਾਕੀ ਠੰਡੀ ਧੀਰੀ ਹੈ, ਚੈੱਕ ਕਰੋ।
ਡਰਦੀ ਆ ਥੋੜੀ ਜੀ।
ਤੇ 8 ਲੀਟਰ ਜਿਹੜਾ ਇਸ ਟਾਈਮ ਜਿਹੜਾ ਦੁੱਧ ਮੌਕੇ ਤੇ ਤਿਆਰ ਆ।
ਹਾਂਜੀ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ 65,000 ਜੀ।
ਅੱਛਾ ਜੀ, ਤੇ ਹਾਂ ਨਾ ਕਿੰਨੇ ਦੀ, ਜਿੱਥੇ ਕਿ ਦੇ ਹੀ ਦੇਣੀ ਆਪਾਂ?
ਹਾਂ ਨਾ 60,000 ਦੀ।
ਕਰ ਦਈਏ ਵੀਰ ਜੀ ਮਾਣ ਤਾਨ ਥੋੜ੍ਹਾ ਜਿਹਾ?
ਕਰ ਦੋ, ਕੋਈ ਨਹੀਂ ਭਾਈ ਮਨਜੋਤ ਜੀ, ਕਰ ਦੋ।
58,000 ਦੀ ਦੇ ਦੇ, ਵਿੱਚ 200 ਰੁਪਇਆ ਛੋੜ ਦੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 58,000 ਦੀ ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ।
ਤੇ 200 ਰੁਪਇਆ ਛੋੜ ਹੀ ਕਰਨੀ ਆ ਵੀਰ ਕਹਿੰਦਾ। ਕਰੋ ਚੈੱਕ ਆਪਣਾ
ਵੇਖੋ ਨੀਲੀ ਰਾਵੀ ਦੀ ਝੋਟੀ।
ਲਓ ਬਾਈ ਜੀ, ਨੀਲੀ ਦੇ ਵਿੱਚ ਆ ਗਈ ਜੇ, ਕਰੋ ਫੇਸ ਫੂਸ ਇਹਦਾ ਵੀ ਚੈੱਕ ਤੁਸੀਂ।
ਬੜੀ ਚੰਗੀ ਝੋਟੀ ਭਾਜੀ, ਬੜੇ ਰਵੇ ਦੀ ਝੋਟੀ ਆ, ਰਾਵੀ ਦਰਿਆ ਦੇ ਕੰਢੇ ਦੀ ਝੋਟੀ, ਬਾਰਡਰ ਏਰੀਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਜੰਮੀ ਜੁੰਮੀ ਇਹ ਵੀ ਚੰਗੀ ਆ।
ਖੋਲ ਕੇ ਰਾਜੂ ਵਿਖਾ ਝੋਟੀ ਫਿਰ। ਭਾਜੀ 15-16 ਦਿਨ ਝੋਟੀ ਦੇ ਪਏ ਸੂਣ ਚ।
ਅੱਛਾ ਜੀ।
ਤੇ ਥੱਲੇ ਪੂਰੇ ਪੰਡਾਲ ਬੰਦੂ ਝੋਟੀ।
ਠੀਕ ਹੈ, ਦੂਜਾ ਸੂਆ ਜੀ?
ਦੂਜਾ ਸੂਆ ਭਾਜੀ।
ਲਓ ਬਾਈ ਜੀ, ਥਣ ਥੁਣ ਇਹਦੇ ਵੀ ਬਹੁਤ ਚੰਗਾ ਲੱਗਾ ਵਾ ਤੇ ਤੁਹਾਨੂੰ ਪਹਿਲਾਂ ਆਪਾਂ ਕਿਹਾ ਕਿ ਹਨੇਰਾ ਥੋੜਾ ਜਿਹਾ ਹੋ ਗਿਆ ਵਾ ਤੇ ਬਾਹਰ ਬਾਰਿਸ਼ ਬੁਰਸ਼ ਕਰਕੇ ਵੀ ਥੋੜਾ ਜਿਹਾ ਬੱਦਲ ਦੇ ਕਰਕੇ ਜ਼ਿਆਦਾ ਅੰਦਰ ਥੋੜਾ ਜਿਹਾ ਹੋ ਗਿਆ ਵਾ।
ਬਹੁਤ ਚੰਗੀ ਕੱਟੀ ਜੇ। ਬਾਕੀ ਮਣਕੀ ਆਖਿਆ।
ਹਾਂਜੀ ਹਾਂਜੀ।
ਹਾਂਜੀ।
ਤੇ ਮੱਥਾ ਚਿੱਟਾ ਆ ਗਿਆ ਜੀ।
ਮੱਥਾ ਬੱਲਾ ਆ ਗਿਆ ਤੇ ਪਿਓਰ ਨੀਲੀ ਰਾਵੀ ਚ ਆ ਗਈ ਭਾਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਤੁਸੀਂ। ਤੇ ਅਜੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ।
ਹਾਂਜੀ।
ਠੀਕ ਹੈ ਜੀ। ਕੀ ਮੁੱਲ ਭਾਈ ਫਿਰ ਇਹਦਾ?
ਇਹਦਾ ਮੁੱਲ 90,000 ਜੀ।
ਤੇ ਇਹ ਵੀ ਦੱਸਿਓ ਜਿੱਥੇ ਹਾਂ ਨਾਲ ਹੀ ਦੱਸੋ।
ਜਦੋਂ ਹਾਂ ਨਾ ਵਾਲੀ ਗੱਲ ਕਰਦੇ।
ਹਾਂ ਨਾ 85,000 ਦੀ ਦੇ ਦਈਏ, ਵਿੱਚੋਂ 1000 ਰੁਪਇਆ ਕਰ ਛੱਡ ਦਾਂਗੇ,
84 ਦੀ ਭਾਜੀ ਹੋ ਗਈ।
ਲਓ ਬਾਈ ਜੀ, 84,000 ਚੋਂ 200 ਰੁਪਈਆ ਛੋੜ।
84,000।
ਹਾਂਜੀ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ, ਵੇਖੋ ਭਾਜੀ ਵੈੜ ਵੇਖੋ।
ਤੇ ਆਜੋ ਹੁਣ ਇੱਕ ਹੋਰ ਤੁਹਾਨੂੰ ਇੱਕ ਨਗੀਨਾ ਦਿਖਾਉਂਦੇ ਆ।
ਸਿਰਾ ਹੀ ਜੇ। ਹਾਂਜੀ।
ਦੱਸਿਓ ਵੀਰ ਜੀ ਇਹਦੇ ਬਾਰੇ ਫਿਰ।
ਇਹ ਵੀਰ ਜੀ ਕੋਈ ਵੀਰ ਇਹਨੂੰ 2 ਮਹੀਨੇ ਦੀ ਸੂਈ ਲਾ ਲੇ, ਕੋਈ ਢਾਈਆਂ ਦੀ ਲਾ ਲੇ, ਕੋਈ ਡੇਢ ਦੀ ਲਾ ਲੇ।
ਅੱਛਾ ਜੀ।
ਇਹਨੂੰ ਗਾਂ ਟੀਕਾ ਭਰੇ ਨੂੰ 32 33 ਦਿਨ ਹੋ ਗਏ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਠੀਕ ਹੈ ਭਾਜੀ। ਤੇ ਇਹਦੇ ਥੱਲੇ ਲੀਟਰ ਵਾਲਾ ਦੁੱਧ ਹੈਗਾ 11-12 ਕਿਲੋ।
ਅੱਛਾ ਜੀ।
ਚਲੋ ਸਾਡੇ ਕੋਲ ਆਈ ਆ, ਤੁਹਾਨੂੰ ਪਤਾ ਹੱਥ ਡੰਗਾ ਫਰਕ ਪਾ ਜਾਂਦਾ ਹੈ।
ਹਾਂਜੀ ਹਾਂਜੀ।
ਇਹਦੇ ਆਪਾਂ 10 ਕਿਲੋ ਦੀ ਗਾਰੰਟੀ ਹੋਊ।
ਠੀਕ ਹੈ। ਲਓ ਬਾਈ, 10 ਲੀਟਰ ਦੀ ਬਿਲਕੁਲ ਫੁੱਲ ਗਾਰੰਟੀ ਆ।
ਹਾਂਜੀ। ਤੇ ਬਾਕੀ ਫਾਰਮ ਵਾਲੀ ਵੈੜ ਆ, ਵੈੜ ਵੇਖੋ ਭਾਜੀ, ਵੱਡੀ ਵੈੜ ਆ।
ਤੇ ਕੱਦ ਕਾਠ ਬਹੁਤ ਹੀ ਚੰਗਾ ਤੇ ਸਾਹ ਸੂਹ ਕੇ ਵੀਰ ਭਰਾ ਨੂੰ ਥੋੜੀ ਜਿਹੀ ਘੱਟ ਕੀਤੀ ਆ।
ਹਾਂਜੀ। ਹਾਂਜੀ, ਘੱਟ ਕੀਤੀ ਜੀ।
ਤੇ ਜੇ ਕੋਈ ਵੀਰ ਭਰਾ ਸਾਹ ਬੜਾ ਲੈ ਜਾਊਗਾ ਤੇ ਖੁਰਲੀ ਦਾ ਸ਼ਿੰਗਾਰ ਹੀ ਬਣ ਜੂਗਾ।
ਸ਼ਿੰਗਾਰ ਹੀ ਆ ਭਾਜੀ ਵੇਖੋ।
ਬਾਈ ਜੀ, ਫੇਸ ਫੂਸ ਬਹੁਤ ਹੀ ਜ਼ਿਆਦਾ ਸੋਹਣਾ ਵਾ, ਕਰੋ ਚੈੱਕ।
ਹਾਂਜੀ ਹਾਂਜੀ।
ਇਹ ਅਮਰੀਕਨ ਵੈੜ ਆ।
ਹਾਂਜੀ।
ਤੇ ਚਲੋ ਸ਼ੌਂਕ ਹੁੰਦਾ ਹਰ ਕਿਸੇ ਵੀਰ ਦਾ ਵੀ ਖੁਰਲੀ ਦਾ ਪਸ਼ੂ ਚੰਗਾ ਵੱਜਿਆ ਹੋਵੇ ਤੇ ਸੋਹਣਾ ਲੱਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਮਗਰੋਂ ਚਰਨਜੀਤ ਭਾਜੀ ਵਿਖਾਓ ਵੈੜ।
ਕਰੋ ਚੈੱਕ ਬਾਈ ਜੀ ਤੁਸੀਂ, ਥੋੜਾ ਜਿਹਾ ਇਹਨੂੰ ਜੋ ਲੈਟ ਜੀ ਹਨਾ।
ਵੇਖੋ। ਹੂੰ ਹੂੰ ਬਿਲਕੁਲ।
ਤੇ ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ ਤੁਸੀਂ ਅਡਰ ਕੁਆਲਿਟੀ ਤੇ ਥਣ ਥੁਣ ਇਹਦੇ ਬਹੁਤ ਚੰਗਾ ਲੱਗਾ ਵਾ। ਤੇ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਇਹਦਾ ਮੁੱਲ 30,000।
ਹਾਂਜੀ।
30,000।
30,000।
ਹਾਂਜੀ।
ਹਾਂਜੀ।
ਤੇ ਹਾਂ ਨਾ?
ਹਾਂ ਨਾ 28,000 ਦੀ ਦੇ ਦਈਏ।
28,000 ਚੋਂ ਭਾਈ 200 ਰੁਪਈਆ ਛੋਟ ਹੀ ਹੋਊਗੀ।
ਠੀਕ ਆ, ਠੀਕ ਆ। ਲਓ ਬਾਈ ਜੀ, 28,000 ਚੋਂ 200 ਰੁਪਿਆ ਛੋਟ।
ਹਾਂਜੀ। ਹਾਂਜੀ।
ਤੇ ਆਜੋ ਹੁਣ ਬਦਾਮੀ ਰੰਗ ਦੀ ਵੈੜ।
ਵੇਖੋ ਭਾਜੀ ਵੈੜ ਜਰਸੀ, 15-20 ਦਿਨ ਦੀ ਕੱਚੀ ਹੈ ਜੀ।
ਅੱਛਾ ਜੀ।
ਹਾਂਜੀ, ਪੰਜਾਬ ਵਾਲੀ ਜਰਸੀ ਵੇਖੋ ਕਿੱਡੀ ਵੱਡੀ ਵੈੜ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਚੰਗੀ ਆ ਤੇ ਬਦਾਮੀ ਰੰਗ ਆ ਗਿਆ ਜੀ।
ਹਾਂਜੀ। ਬਦਾਮੀ ਰੰਗ ਆ ਗਿਆ, ਹਾਂਜੀ, ਵੇਖੋ ਬੜੀ ਭਾਜੀ ਵੱਛੀ ਬਣੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਚੈੱਕ ਕਰ ਸਕਦੇ ਜੇ ਤੁਸੀਂ।
ਹਾਂਜੀ।
ਅਡਰ ਕੁਆਲਿਟੀ ਹੈ, ਢਿੱਲਾ ਢੁੱਲਾ ਕਾਫੀ ਆ। ਤੇ ਕਿੰਨਾ ਕੁ ਟਾਈਮ ਖੜਦੀ ਭਾਜੀ ਇਹਦੇ?
ਹਾਂਜੀ। ਇਹ ਭਾਜੀ ਹਜੇ ਮੇਰੇ ਹਿਸਾਬ ਨਾਲ 20 ਦਿਨ ਪਏ ਜੇ ਇਹਦੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਬਣੂ ਬੜੀ ਵੱਛੀ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਦਾਮੀ ਕਲਰ ਆ ਗਿਆ ਵਾ।
ਹਾਂਜੀ, ਵੱਡੀ ਵਹਿੜ ਆ ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਕਿੰਨਾ ਕੁ ਚਵਾਇਆ ਸੀ ਇਹਨੇ ਦੁੱਧ ਵਿੱਚ?
ਇਹ ਭਾਜੀ ਘਰ ਵਾਲਿਆਂ ਮੁਤਾਬਕ 18 ਤੋਂ 20 ਲੀਟਰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 18 ਤੋਂ 20 ਲੀਟਰ ਜਿਹੜਾ ਦੁੱਧ ਇਹਨੇ ਪਿਛਲੇ ਸੂਏ ਚਵਾਇਆ ਵਾ।
ਹਾਂਜੀ।
ਤੇ ਬਾਕੀ ਥਣ ਭਾਂਡਾ ਜੇ ਢਿੱਲਾ ਢੁੱਲਾ ਕਾਫੀ ਚੰਗਾ ਹੀ ਬਣਾ ਲੂਗੀ।
ਹਾਂਜੀ ਹਾਂਜੀ।
ਇਹ ਵੀ 18 ਕੁ 20 ਦਿਨ ਦਾ ਪਏ?
20 ਦਿਨ ਹੀ ਹੈਗੇ ਆ ਜੀ।
ਠੀਕ ਹੈ, ਠੀਕ ਹੈ। ਲਓ,
ਮੰਨ ਲਓ ਵੀ 15 ਤਰੀਕ ਨੂੰ ਮੰਨ ਲਓ ਇਹਦੇ ਪੂਰੇ ਹੁੰਦੇ ਜੇ 9 ਮਹੀਨੇ।
ਠੀਕ ਹੈ, ਠੀਕ ਹੈ ਜੀ।
ਤੇ ਉੱਤੇ ਤੁਹਾਨੂੰ ਪਤਾ ਦਿਨ ਲੈ ਜਾਣੇ।
ਅੱਛਾ ਜੀ।
ਹਾਂਜੀ, ਤੇ ਥਣ ਥੁਣ ਭਾਜੀ ਦਾ ਵਿਖਾਓ ਵੈਣ ਦਾ।
ਤੇ ਠੀਕ ਹੈ, ਲਓ ਬਾਈ, ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ।
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ
ਦੱਸ ਦਿਓ ਭਾਜੀ, ਤੁਸੀਂ ਦੱਸ ਦਿਓ ਕਿੰਨਾ।
ਹਾਂਜੀ।
ਇਹਦਾ ਮੁੱਲ 40,000 ਦੀ।
ਇਹ ਕਿੰਨੇ ਦੀ ਹਾਂ ਨਾ?
ਹਾਂ ਨਾ, 30,000 ਦੀ ਦੇ ਦਈਏ।
35 ਚੋਂ ਭਾਜੀ 200 ਰੁਪਈਆ ਛੋੜ ਹੀ ਨਹੀਂ।
ਠੀਕ ਹੈ, ਠੀਕ ਹੈ। ਲਓ ਭਾਜੀ, 35,000 ਚ 200 ਰੁਪਈਆ ਛੋੜ ਬਾਈ ਕਹਿੰਦਾ, ਤੇ ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ। ਹੂੰ।
ਤੇ 17 18 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਹੂੰ। ਹਾਂਜੀ।
ਤੇ ਆ ਜਾਓ, ਇੱਕ ਹੋਰ ਤੁਹਾਨੂੰ ਦੱਸਿਓ ਵੀਰ ਜੀ, ਆ 6 ਨੰਬਰ ਤੇ।
ਇਹ ਵੀ ਭਾਜੀ ਵੈੜ ਵੇਖੋ, ਸੂਈ ਜੇ ਦੂਜਾ ਸੂਆ।
ਅੱਛਾ ਜੀ।
ਤੇ ਇਹਦੇ ਥੱਲੇ ਵੀ 9-10 ਕਿਲੋ ਦੁੱਧ ਜੀ।
ਠੀਕ ਹੈ ਜੀ।
ਤੇ ਸੂਈ ਨੂੰ ਮਹੀਨਾ ਹੋ ਗਿਆ, ਮਗਰ ਵੱਛੀ ਜੀ।
ਅੱਛਾ, ਲਓ ਭਾਜੀ, ਫੀਮੇਲ ਕਾਫ ਜੀ।
ਹਾਂਜੀ, ਵੱਛੀ ਬਹੁਤ ਵਧੀਆ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ, ਕੱਦ ਦੀ ਵੀ ਚੰਗੀ ਆ ਤੇ
ਖੋਲ ਕੇ ਰਾਜੂ ਵਿਖਾ। ਬਹੁਤ ਚੰਗੀ ਵੱਛੀ ਜਰਸੀ ਆ, ਛੋਟੀ ਜਿਹੀ ਬੂਥੀ ਵੱਛੀ ਦੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਕ੍ਰੋਸ ਦੇ ਵਿੱਚ ਆ ਗਈ ਆ।
ਹਾਂ।
ਤੇ ਕ੍ਰੋਸ ਪਸ਼ੂ ਦਾ ਵਾਧਾ ਵਾ ਗਾਂ ਗਰਮੀਆਂ ਦੇ ਵਿੱਚ।
ਹਾਂਜੀ।
ਕਰੋ ਚੈੱਕ ਅਡਰ ਕੁਆਲਿਟੀ। ਇਹਦੇ ਪਿੱਛੇ ਹੈਗਾ ਜਵਾਬ?
ਹਾਂ, ਇਹਦੇ ਮਗਰ ਵੱਛੀ ਆ।
ਲਓ ਭਾਜੀ, ਫੀਮੇਲ ਕਾਫ ਜਿਹਦੇ ਪਿੱਛੇ ਵੀ ਕੋਈ ਮਹੀਨੇ ਦੇ ਆਸ-ਪਾਸ ਹੋ ਗਿਆ ਟਾਈਮ ਇਹਨੂੰ ਵੀ।
ਵੱਛੀ ਬਹੁਤ ਚੰਗੀ ਇਹਦੇ ਮਗਰ। ਹਾਂਜੀ।
ਤੇ ਦੁੱਧ ਕਿੰਨਾ ਜਿਹਾ ਇਸ ਟਾਈਮ?
ਦੁੱਧ ਵੀਰ ਜੀ ਲੀਟਰ ਵਾਲਾ 10 ਕਿਲੋ ਹੋਊਗਾ।
ਅੱਛਾ ਜੀ।
ਹਾਂ, ਆਪਾਂ 9 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ।
ਉਹਦਾ 10 ਹੀ ਹੋਊਗਾ ਤੇ 9 ਕਿਲੋ ਦੀ ਸਾਡੀ, ਕਿਉਂਕਿ ਫਰਕ ਪੈ ਸਕਦਾ ਆਏ ਗਏ ਡੰਗਰ ਦਾ।
ਅੱਛਾ ਜੀ। ਬਿਲਕੁਲ ਬਿਲਕੁਲ ਜੀ, ਅਗਲੇ ਦੇ ਘਰ ਵੀ ਪੈ ਸਕਦਾ, ਹੋ ਸਕਦਾ ਆਪਾਂ ਵੱਧ ਹੋਵੇ ਘੱਟ ਹੀ ਦੱਸੀ ਨਾ ਜੀ।
ਹਾਂਜੀ, ਬਿਲਕੁਲ ਭਾਜੀ, ਬਿਲਕੁਲ। ਬਾਕੀ ਠੰਡੀ ਸੀ ਹੈ।
ਠੀਕ ਹੈ ਜੀ। ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ 32,000 ਦੀ।
ਤੇ ਹਾਂ ਨਾ ਭਾਜੀ, ਤੁਸੀਂ ਦੱਸ ਦਿਓ ਹਾਂ ਨਾ।
ਚੱਲ ਦੱਸ ਦੇ ਮਨਜੋਤ।
ਹਾਂ ਨਾ, 27,000 ਦੀ ਦੇ ਦਾਂਗੇ।
ਚਲੋ 27,000 ਦੀ, ਹਾਂਜੀ, 200 ਰੁਪਈਆ ਛੋਟ ਕਰ ਦਾਂਗੇ ਚਲੋ।
ਲਓ ਭਾਜੀ, 27,000 ਚ 200 ਰੁਪਈਆ ਛੋੜ ਤੇ ਜਨਮ ਦਿਨ ਆ, ਬਾਈ ਕਹਿੰਦਾ ਕਿ ਆਪਾਂ ਗਿਫਟ ਹੀ ਦੇਣੇ ਅੱਜ ਤੇ ਕਮਾਈ ਆਪਣੀ ਕਰਨੀ ਕਰਨੀ ਆ ਤੇ ਕਰੋ ਚੈੱਕ।
ਹਾਂਜੀ, ਹਾਂ, ਬਸ ਬਸ। ਆਹ ਵੇਖੋ ਭਾਜੀ ਵੱਛੀ ਤੋਹਫਾ ਜੀ, ਜੋ ਤਾਂ ਐਨ ਹੋ ਜਾ ਆ ਰਾਜੂ, ਖੋਲ ਕੇ ਵਿਖਾ ਵੱਛੀ।
ਲਓ ਭਾਜੀ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਡਰਦੇ ਡਰਦੇ।
ਡੰਗਰ ਡਰਦੇ ਕੈਮਰੇ ਤੋਂ ਨਾ ਥੋੜੇ ਜਿਹੇ। ਵੱਛੀ ਵੇਖੋ ਭਾਜੀ, ਚਰਨਜੀਤ ਭਾਜੀ, ਹੈ ਕਿ ਨਹੀਂ ਤੋਹਫਾ ਜੀ?
ਲਓ ਭਾਜੀ, ਤੋਹਫਾ ਹੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਜੀ।
ਗੇੜ ਗੇੜ ਤੇ ਜੱਗੇ ਭਾਈ ਥਣ ਲੱਗਾ। ਥਣ ਭਾਂਡਾ ਵੇਖੋ ਵੱਛੀ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦਾ।
ਹਾਂਜੀ।
ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ। ਕਿੰਨਾ ਕੁ ਦੁੱਧ ਹੈ ਇਸ ਟਾਈਮ ਕੋਲ?
ਇਹਦੇ ਵੀ ਜੀ 11-12 ਕਿਲੋ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੋ ਇਹਨੂੰ 14-15 ਦਿਨ ਹੋ ਗਏ।
ਠੀਕ ਹੈ ਜੀ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਮੇਰੇ ਹਿਸਾਬ ਨਾਲ ਜੇ ਕੋਈ ਵੀਰ ਸੇਵਾ ਵਾਲਾ ਲੈ ਜੇ ਨਾ, ਤੇ 15 ਕਿਲੋ ਤੋਂ ਘੱਟ ਨਹੀਂ ਰਹਿੰਦੀ ਵੱਛੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, 15 ਲੀਟਰ ਦੁੱਧ ਜਿਹੜਾ ਚਵਾਈ ਜਾਊਗੀ ਤੇ ਬਾਕੀ ਥਣ ਭਾਂਡਾ ਸ਼ਾਨਦਾਰ।
ਹਾਂ, ਜੇ ਕੋਈ ਸੇਵਾ ਵਾਲਾ ਵੀਰ, ਦੁੱਧ ਤੇ ਹੁੰਦਾ ਜੱਗੇ ਭਾਜੀ ਸੇਵਾ ਦਾ।
ਸੇਵਾ ਦਾ, ਸੇਵਾ ਦਾ।
ਹਾਂਜੀ।
ਤੇ ਜੇ ਆਪਾਂ ਬੰਨ ਛੱਡਾਂਗੇ ਵੀ ਸੇਵਾ ਵਾਲੀ ਵੱਲ ਲੱਗੂ ਤੇ ਫਿਰ ਬੰਨੇ ਚੱਲਾਂਗੇ ਤੇ ਫਿਰ ਨਹੀਂ ਗੱਲ ਬਣਦੀ ਹੁੰਦੀ।
ਹਾਂ, ਥਣ ਵੇਖੋ ਕਿੱਡਾ ਕੱਲਾ ਕੱਲਾ ਲੱਗਾ ਥਣ ਵੈੜ ਨੂੰ। ਹਾਂਜੀ।
ਤੇ ਵੀਰ ਭਰਾ ਸਾਂਭ ਕਰਿਆ ਕਰੋ, ਉਹਦੇ ਪਸ਼ੂ ਆਪੇ ਦੁੱਧ ਦੇਈ ਜਾਂਦੇ ਕਰਮਾਂ ਵਾਲੇ।
ਹਾਂਜੀ। ਹਾਂਜੀ।
ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਇਹਦਾ ਮੁੱਲ 45,000।
ਤੇ ਅੱਛਾ ਜੀ, ਇਹ ਵੀ ਹਾਂ ਨਾ ਹੀ ਦੱਸੀਏ ਭਾਜੀ।
ਹਾਂ ਨਾ 40,000 ਦੀ ਦੇ ਦਈਏ।
ਕਰਦੇ ਮਨਜੋਤ ਮਾਨ।
ਹੋਰ ਕਰ ਦਈਏ।
38,000 ਦੀ ਸੁਣਾ।
ਭਾਈ, 38,000 ਚੋਂ 200 ਰੁਪਈਆ ਛੋੜ ਹੀ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, 38,000 ਚ 200 ਰੁਪਇਆ ਛੋੜ, ਬਿਲਕੁਲ ਨਿੱਕੇ ਨਿੱਕੇ ਮੁੱਲ ਆ।
ਹਾਂਜੀ।
ਤੇ ਇੱਧਰ ਨੂੰ ਸਾਰੇ ਇੱਕ ਨਾ ਤੋੜ ਹੀ ਦਿਖਾ ਦਿਓ, ਐਨ ਮੇਲਾ ਲਾਇਆ ਬਾਈ ਨੇ।
ਹਾਂਜੀ। ਥੋੜੇ ਵਿਖਾ।
ਚੈੱਕ ਕਰ ਸਕਦੇ ਜੀ।
ਚਲੋ ਕੁਝ ਤੇ ਗੁਰੂ ਰਾਮਦਾਸ ਦੀ ਕਿਰਪਾ ਏ ਤੇ ਕੁਝ ਤੁਹਾਡੀ ਭਰਾਵਾਂ ਦੀ ਵੀ ਕਿਰਪਾ ਏ।
ਨਹੀਂ, ਕਿਰਪਾ ਦੀ ਉਹਦੀ ਕਿਰਪਾ ਨਾਲ ਨਹੀਂ, ਮਹਾਰਾਜ ਉਹਦੀ ਸਭ
ਠੀਕ ਹੈ ਨਾ? ਸਭ ਤੋਂ ਵੱਡੀ ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਦੀ।
ਗੁਰੂ ਰਾਮਦਾਸ
ਸਾਰੇ ਭੈਣ ਭਰਾਵਾਂ ਤੇ ਇਦਾਂ ਹੀ ਕਿਰਪਾ ਬਣਾਈ ਰੱਖੇ।
ਕਿਰਪਾ ਬਣਾਈ ਰੱਖੇ।
ਹਾਂ ਬਸ।
ਇਮਾਨਦਾਰ ਜਿਹੜਾ ਬੰਦਾ ਵੀਰ ਜੀ, ਸਭ ਤੇ ਕਿਰਪਾ ਮਾਲਕ ਕਰਦਾ।
ਬਿਲਕੁਲ ਭਾਈ, ਕਰ ਦਿੰਦਾ, ਕਰ ਦਿੰਦਾ।
ਸਹੀ ਹੈ ਕਿ ਨਹੀਂ?
ਬਿਲਕੁਲ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕੁਝ ਕਹਿਣਾ ਭਾਜੀ?
ਤੇ ਬਾਕੀ ਇਹੋ ਹੀ ਮੈਂ ਕਹਿਣਾ ਵੀ ਜਿਹੜਾ ਕੋਈ ਵੀਰ ਪਸ਼ੂ ਲੈਂਦਾ ਨਾ, ਆਣ ਕੇ ਆਪਣੀ ਤਸੱਲੀ ਕਰਕੇ ਤੇ ਫਿਰ ਖੜੋ। ਠੀਕ ਹੈ ਕਿ ਭਾਜੀ ਗਲਤ ਆ?
ਠੀਕ ਹੈ, ਠੀਕ ਹੈ ਭਾਈ, ਠੀਕ ਜੀ।
ਤੇ ਜਿਹੜਾ ਆਪਾਂ ਕਿਸੇ ਨੂੰ ਬਾਅਦ ਚ ਉਲਾਂਭਾ ਦੇਣਾ, ਉਹ ਗਲਤ ਗੱਲ ਆ, ਕਿਉਂਕਿ ਵੇਖੋ ਆਪਾਂ ਵੀ ਪਿੱਛੋਂ ਪਸ਼ੂ ਲਿਆਂਦੇ ਆ।
ਬਿਲਕੁਲ ਸਹੀ ਹੈ ਜੀ। ਹਾਂਜੀ ਹਾਂਜੀ।
ਮੰਨ ਲਓ ਇਹ ਵਾ ਭਰੇ ਖੱਲੜ ਆ, ਇਹ ਨੁਕਸ ਪੈਣ ਲੱਗਿਆ ਪਤਾ ਨਹੀਂ ਲੱਗਦਾ।
ਬਿਲਕੁਲ ਬਿਲਕੁਲ ਜੀ।
ਆਪਣੀ ਤਸੱਲੀ ਆਣ ਕੇ ਆਪਣੇ ਹੱਥਾਂ ਨਾਲ ਕਰਕੇ ਖੜੋ।
ਨਹੀਂ, ਬਿਲਕੁਲ ਸਹੀ ਗੱਲ ਭਾਜੀ।
ਠੀਕ ਹੈ ਕਿ ਭਾਜੀ ਗਲਤ ਆ?
ਹਾਂਜੀ ਹਾਂਜੀ।
ਹਾਂਜੀ, ਸਾਡੀ ਤੇ ਇਹੋ ਰਿਕੁਐਸਟ ਹੈ, ਜਦੋਂ ਆਪਾਂ ਪੈਸੇ ਦੇਣੇ ਆ, ਸਹੀ ਹੈ ਨਾ, ਤੇ ਜੇ ਕੋਈ ਨੋਟ ਪਾਟਾ ਆ, ਉਹੀ ਕੱਢ ਕੇ ਉਸੇ ਵੇਲੇ ਵੀਰ ਨੂੰ ਕਹਿਣਾ ਤੇਰਾ ਨੋਟ ਪਾਟਾ ਹੈ, ਚਾਹੇ ਜਾਲੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਪਾਟਾ ਬਾਹਰ। ਹਾਂਜੀ ਹਾਂਜੀ।
ਤੇ ਜੇ ਮੰਨ ਲਓ ਮਾਲ ਲੈਂਦੇ, ਉਹਨਾਂ ਦਾ ਵੀ ਫਰਜ਼ ਆ।
ਫਰਜ਼ ਬਣਦਾ ਭਾਜੀ, ਫਰਜ਼ ਬਣਦਾ ਆਪਣੀ ਦੋ ਟਾਈਮ ਭਾਈ।
ਹਾਂ, ਇਹ ਨਹੀਂ ਆ ਮੈਂ ਕਹਿੰਦਾ ਮੇਰੇ ਕੋਲ ਜਿੱਥੋਂ ਵੀ ਕੋਈ ਵੀਰ ਭਰਾ ਜਿਹੜੀ ਵੀਡੀਓ ਤੇ ਮਾਲ ਲੈਂਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਸਿਆਣਿਆਂ ਨੇ ਕਿਹਾ ਨਾ ਵੀ ਹਾਲੀ ਵਾਹ ਕੇ ਤੇ ਲਵੇਰੀ ਚੋ ਕੇ, ਸਹੀ ਨਾ?
ਹਾਂਜੀ। ਠੀਕ ਹੈ, ਠੀਕ ਹੈ, ਬਿਲਕੁਲ ਸਿਆਣੀ ਗੱਲ ਹੈ ਜੀ।
ਤੇ ਬਾਕੀ ਕੋਈ ਨਹੀਂ, ਗੁਰੂ ਰਾਮਦਾਸ ਕਿਰਪਾ ਕਰੇ।
ਹਾਂਜੀ
ਬਾਕੀ ਆਪਣੇ ਵੱਲੋਂ ਵੇਖੋ, ਰਹਿ ਰਾਸ ਦਾ ਟਾਈਮ ਆ, ਆਪਾਂ ਮਹਾਰਾਜ ਤੋਂ ਡਰ ਕੇ ਮੰਨ ਲਓ ਕਹੀਦਾ ਵੀ ਕਿਸੇ ਭੈਣ ਭਰਾ ਨਾਲ ਧੋਖਾ ਨਾ ਹੋਵੇ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ, ਧੋਖਾ ਕਰਨ ਨੂੰ ਜੀ ਨਹੀਂ ਕਰਦਾ।
ਠੀਕ ਹੈ ਨਾ? ਜੀ ਨਹੀਂ ਕਰਦਾ। ਚਲੋ ਸਾਨੂੰ ਵੀ ਪਿੱਛੋਂ ਪੈਂਦੀਆਂ, ਜਿਸ ਤਰ੍ਹਾਂ ਕਰਮਾਂ ਵਾਲੀਆਂ ਉਸ ਤਰ੍ਹਾਂ ਗਾਂਹ ਗਈਆਂ।
ਹਾਂਜੀ। ਬਿਲਕੁਲ ਬਿਲਕੁਲ ਜੀ, ਆਪਣੇ ਆਪਣੇ ਘਰ ਦੇ ਆਪਾਂ ਲਿਆ ਕੇ ਅੱਜ ਲਿਆਂਦੀਆਂ ਇਸ ਤਰ੍ਹਾਂ ਹੀ।
ਹਾਂਜੀ, ਬਿਲਕੁਲ ਭਾਜੀ। ਤੇ ਬਾਕੀ ਮੇਰੇ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹ ਮੇਰੇ ਵੀਰਾਂ ਦਾ ਚੈਨਲ ਆ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਜ਼ਰੂਰ ਦਿਖਾ ਦੇ ਸਾਰੇ ਭਰਾ।
ਭਾਊਆਂ ਦਾ ਡੇਅਰੀ ਫਾਰਮ 911 ਤੇ mehtabdairyfarm, ਇਹ ਦੋਵੇਂ ਮੇਰੇ ਭਰਾਵਾਂ ਦੇ ਚੈਨਲ ਆ, ਤੇ ਵੱਧ ਤੋਂ ਵੱਧ ਮੰਨ ਲਓ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਭਾਜੀ।
ਠੀਕ ਹੈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।